Daily post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਰ ਸੰਧੀਰ। ਗਰਮੀ ਤੋਂ ਪੰਜਾਬ ਦੇ ਲੋਕ ਤੰਗ ਆਏ ਪਏ ਨੇ ਔਰ ਉਹ ਸੋਚ ਰਹੇ ਨੇ ਕਿ ਕਦੋਂ ਸਾਨੂੰ ਗਰਮੀ ਤੋਂ ਰਾਹਤ ਮਿਲੇਗੀ। ਤਾਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਔਰ ਭਵਿੱਖਬਾਣੀ ਵੀ ਕਰ ਦਿੱਤੀ ਗਈ ਹੈ। 2 ਦਿਨਾਂ ਦੇ ਅੰਦਰ ਅੰਦਰ ਪੰਜਾਬ ਦੇ ਵਿੱਚ ਗਰਮੀ ਤੋਂ ਰਾਹਤ ਮਿਲਣ ਵਾਲੀ ਹੈ। ਸਿਰਫ 2 ਦਿਨ ਤੁਹਾਨੂੰ ਗਰਮੀ ਹੋਰ ਝੇਲਣੀ ਪਏਗੀ ਔਰ ਉਹ ਤੋਂ ਬਾਅਦ ਤੁਹਾਨੂੰ ਤੁਹਾਡੇ ਇਲਾਕਿਆਂ ਦੇ ਵਿੱਚ ਬਰਸਾਤ ਹੋਵੇਗੀ। ਤਾਂ ਮੌਸਮ ਵਿਭਾਗ ਦੀ ਇਹ ਨਵੇਕਲੀ ਜਿਹੀ ਭਵਿੱਖਬਾਣੀ ਜਿਹੜੀ ਹੈ ਆਈ ਹੈ ਔਰ 3 ਦਿਨਾਂ ਦੇ ਅੰਦਰ ਅੰਦਰ ਬਰਸਾਤ ਦਾ ਅਲਰਟ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਤਾਂ ਵੱਖ-ਵੱਖ ਇਲਾਕਿਆਂ ਦੀ ਗੱਲ ਕਰਦੇ ਹਾਂ ਪੰਜਾਬ ਦੇ, ਜਿੱਥੇ ਕਿ ਸਭ ਤੋਂ ਜ਼ਿਆਦਾ ਤਾਪਮਾਨ ਬਠਿੰਡੇ ਦੇ ਵਿੱਚ ਪਾਇਆ ਜਾਂਦਾ ਹੈ। 45 ਡਿਗਰੀ ਤੋਂ ਪਾਰ ਜਿਹੜਾ ਹੈ ਦਿਨ ਦੇ ਵਿੱਚ ਟੈਂਪਰੇਚਰ ਇਸ ਸਮੇਂ ਬਠਿੰਡੇ ਦੇ ਵਿੱਚ ਚੱਲ ਰਿਹਾ ਹੈ। ਉੱਥੇ ਹੀ ਜੇਕਰ ਬਾਕੀ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਬਾਕੀ ਜ਼ਿਲ੍ਹਿਆਂ ਦੇ ਵਿੱਚ 40 ਡਿਗਰੀ ਤੋਂ ਪਾਰ ਜਿਹੜਾ ਹੈਗਾ ਟੈਂਪਰੇਚਰ ਪਾਇਆ ਜਾ ਰਿਹਾ। ਪਰ ਇਸ ਵਿਚਾਲੇ ਜੋ ਮੌਸਮ ਵਿਭਾਗ ਨੇ ਜਾਣਕਾਰੀ ਸਾਂਝੀ ਕੀਤੀ ਹੈ, ਉਸ ਮੁਤਾਬਿਕ ਅਗਲੇ ਕੁਝ ਦਿਨਾਂ ਦੇ ਅੰਦਰ ਅੰਦਰ ਪੰਜਾਬ ਦੇ ਵਿੱਚ ਗਰਮੀ ਤੋਂ ਰਾਹਤ ਪੰਜਾਬੀਆਂ ਨੂੰ ਮਿਲੇਗੀ ਔਰ 23 ਮਈ ਇੱਕ ਤਰੀਕ ਦਾ ਐਲਾਨ ਕੀਤਾ ਗਿਆ ਹੈ, ਜਿਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਬਰਸਾਤ ਹੋ ਸਕਦੀ ਹੈ। ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹਾਲਾਂਕਿ ਤੇਜ਼ ਹਵਾਵਾਂ ਚੱਲਦੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਤਾਪਮਾਨ ਵੱਧਦਾ ਜਾ ਰਿਹਾ ਹੈ, ਉਦੋਂ ਤੋਂ ਹੀ ਪੰਜਾਬ ਦੇ ਲੋਕਾਂ ਨੂੰ ਗਰਮੀ ਦਾ ਪ੍ਰਕੋਪ ਸਹਿਣਾ ਪੈ ਰਿਹਾ ਹੈ। ਤਾਂ ਤਾਪਮਾਨ ਆਮ ਲੋਕਾਂ ਦੇ ਲਈ ਜਿਹੜਾ ਹੈ 3 ਤੋਂ 4 ਡਿਗਰੀ ਜ਼ਿਆਦਾ ਵੱਧ ਰਿਹਾ ਹੈ ਔਰ ਇਹਦਾ ਕਾਰਨ ਵੱਡੇ ਤੌਰ ਉੱਤੇ ਪੋਲਿਊਸ਼ਨ ਵੀ ਦੱਸਿਆ ਜਾ ਰਿਹਾ ਹੈ। ਤੇ ਬਠਿੰਡੇ ਦੀ ਅਸੀਂ ਗੱਲ ਕਰਾਂਗੇ ਕਿਉਂਕਿ ਸਭ ਤੋਂ ਜ਼ਿਆਦਾ ਤਾਪਮਾਨ ਉੱਥੇ ਪਾਇਆ ਜਾ ਰਿਹਾ ਹੈ 45 ਡਿਗਰੀ ਦੇ ਆਸ-ਪਾਸ। ਬੇਸ਼ੱਕ ਜੇ ਬਾਕੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ 40 ਦੇ ਆਸ-ਪਾਸ ਜਿਹੜਾ ਟੈਂਪਰੇਚਰ ਰਹਿ ਰਿਹਾ। ਹੁਣ ਕੇਰਲਾ ਦਾ ਵੀ ਜ਼ਿਕਰ ਕਰ ਲੈਂਦੇ ਹਾਂ ਕਿਉਂਕਿ ਉੱਥੋਂ ਹੀ ਮੌਨਸੂਨ ਟਰੈਵਲ ਹੋ ਕੇ ਪੰਜਾਬ ਤੱਕ ਪਹੁੰਚਦਾ ਹੈ। ਤਾਂ 27 ਮਈ ਨੂੰ ਮੌਨਸੂਨ ਦੀ ਜਿਹੜੀ ਹੈ ਉੱਥੋਂ ਆਮਦ ਹੋ ਸਕਦੀ ਹੈ। ਤਾਂ ਪੰਜਾਬ ਦੇ ਵਿੱਚ ਵੀ 27 ਜੂਨ ਦਾ ਵੀ ਇੱਕ ਸਮਾਂ ਦਿੱਤਾ ਗਿਆ ਸੀ ਪਹਿਲਾਂ ਕਿ ਉਹਦੇ ਵਿੱਚ 3 ਤੋਂ 4 ਦਿਨ ਹਾਲਾਂਕਿ ਗਰਮੀ ਰਹੇਗੀ, ਪਰ ਉਹ ਤੋਂ ਬਾਅਦ ਤਾਪਮਾਨ ਠੀਕ ਹੋ ਜਾਏਗਾ। ਪਰ ਹੁਣ ਇੱਕ ਤਰੀਕ ਦੇ ਦਿੱਤੀ ਗਈ ਹੈ, 23 ਮਈ ਕਿਹਾ ਜਾ ਰਿਹਾ ਹੈ ਕਿ ਸੂਬੇ ਦੇ ਵਿੱਚ ਬਰਸਾਤ ਪੈ ਸਕਦੀ ਹੈ ਔਰ ਇਹ ਮੌਸਮ ਵਿਗਿਆਨੀ ਦੇ ਵੱਲੋਂ ਦਾਅਵਾ ਕੀਤਾ ਗਿਆ ਪੰਜਾਬ ਦੇ ਵਿੱਚ ਤਾਪਮਾਨ ਜਿਹੜਾ ਹੈ ਉਹ ਹੇਠਾਂ ਨੂੰ ਡਿੱਗ ਸਕਦਾ ਹੈ ਔਰ 23 ਤਰੀਕ ਤੋਂ ਬਰਸਾਤ ਜ਼ਰੂਰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਹਾਲਾਂਕਿ 25 ਮਈ ਤੱਕ ਮੀਂਹ ਪੈਣ ਦੀ ਸੰਭਾਵਨਾ ਪੂਰੀ ਤਰੀਕੇ ਨਾਲ ਕਿਹਾ ਜਾ ਰਿਹਾ ਹੈ। 23 ਤੋਂ ਲੈ ਕੇ 25 ਤੱਕ ਬਰਸਾਤ ਹੋਏਗੀ ਔਰ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਵੀ ਚੱਲਣਗੀਆਂ। ਤਾਂ 23 ਮਈ ਉਹ ਤਰੀਕ ਪੰਜਾਬ ਦੇ ਲੋਕਾਂ ਦੇ ਲਈ ਜਿੱਥੇ ਮੀਂਹ ਤੇ ਤੇਜ਼ ਹਵਾਵਾਂ ਪੰਜਾਬ ਦੇ ਵਿੱਚ ਚੱਲਣਗੀਆਂ ਔਰ ਮੌਸਮ ਦੇ ਵਿੱਚ ਤਬਦੀਲੀ ਤੁਹਾਨੂੰ ਵੇਖਣ ਨੂੰ ਮਿਲੇਗੀ ਔਰ ਪੰਜਾਬ ਦੇ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੇਗੀ ਔਰ ਇਹ ਭਵਿੱਖਬਾਣੀ ਮੌਸਮ ਵਿਭਾਗ ਦੇ ਵਿਗਿਆਨੀਆਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ।